ਪਾਈਪ, ਲਪੇਟੂ ਤੇ ਬੋਰਾ। ਇਹਦੇ ਨਾਲ ਤੁਹਾਨੂੰ ਦੱਸਾਂਗੇ ਅਸੀਂ ਕਿ ਪਾਣੀ ਕਿਵੇਂ ਬੰਦ ਕਰੀਦਾ। ਇਹਨੂੰ ਇਸ ਤਰ੍ਹਾਂ ਕਰਕੇ
Amazing!
ਇਸ ਤਰੀਕੇ ਨਾਲ ਫੋਲਡ ਕਰ ਲੈਣਾ। ਫੋਲਡ ਕਰਨ ਤੋਂ ਬਾਅਦ ਤੇ ਲਪੇਟੂ ਦੇ ਨਾਲ ਚੰਗੀ ਤਰੀਕੇ ਟਾਈਟ ਕਰਕੇ ਬੰਨ੍ਹ ਦੇਣਾ। ਇਸ ਬੰਨਣ ਦੇ ਨਾਲ ਫਿਰ ਆਪਾਂ ਖਾਲ ਦੇ ਵਿੱਚ ਲਾਉਣਾ। ਇਹ ਸਾਡਾ ਮਟੀਰੀਅਲ ਤਿਆਰ ਹੋ ਗਿਆ। ਬੰਦ ਕਰ ਦੇ ਚਲਾ। ਉਸ ਤੋਂ ਬਾਅਦ ਫਿਰ ਇਹਨੂੰ ਇਦਾਂ ਪੋਲਾ ਕਰਨਾ। ਇਹ ਜਿਹੜਾ ਪੈਪ ਦਾ ਆਪਾਂ ਜਗਾੜ ਬਣਾਇਆ ਹੋਇਆ, ਇਹਨੂੰ ਇਸ ਤਰੀਕੇ ਨਾਲ ਨੱਪ ਦੇਣਾ। ਬਾਅਦ 'ਚ ਇਹਦੀ ਮਿੱਟੀ ਲਾ ਦੇਣੀ ਇਹਦੇ ਆਲੇ ਦੁਆਲੇ। ਰੋਕ ਲਾ ਦੋ ਕੁ ਮਿੰਟ ਇਹਨੂੰ।
Amazing!
ਹਾਂਜੀ। ਇਹ ਹੁਣ ਇਸ ਤਰੀਕੇ ਨਾਲ ਲਗਾ ਦੇਣਾ ਹੈਗਾ।
Amazing!
ਜਦੋਂ ਸਾਡਾ ਪਾਣੀ ਖੇਤ ਦਾ, ਇੱਧਰ ਨੂੰ ਦਿਖਾਉਣਾ ਮੈਂ, ਜਦੋਂ ਸਾਡੇ ਖੇਤ ਦਾ ਪਾਣੀ ਪੂਰਾ ਹੋ ਗਿਆ, ਉਸ ਤੋਂ ਬਾਅਦ ਆਪਾਂ ਇਸ ਤਰੀਕੇ ਨਾਲ ਇਹਨੂੰ ਫੋਲਡ ਕਰਨਾ। ਫੋਲਡ ਕਰਨ ਤੋਂ ਬਾਅਦ ਇਹ ਤੇ ਆਰਾਮ ਨਾਲ ਇਦਾਂ ਕਰਕੇ ਇੱਕ ਇੱਟ ਰੱਖ ਦੇਣੀ। ਸਾਡਾ ਕੰਮ ਖਤਮ ਹੋ ਗਿਆ। ਨਾ ਤੁਹਾਨੂੰ ਨੱਕਾ ਬੰਨਣ ਦੀ ਜ਼ਰੂਰਤ ਪੈ ਰਹੀ ਹੈ ਤੇ ਨਾ ਹੀ ਸਾਨੂੰ ਹੋਰ ਕੋਈ ਕੰਮ ਕਰਨ ਦੀ ਪੈ ਰਹੀ ਹੈ। ਤਾਂ ਉਧਰੋਂ ਮਿੱਟੀ ਪੱਟ ਕੇ ਇੱਥੇ ਲਾਓ, ਇੱਥੋਂ ਮਿੱਟੀ ਪੱਟ ਕੇ ਉੱਥੇ ਲਾਓ। ਇਸ ਤਰੀਕੇ ਨਾਲ ਬਹੁਤ ਆਸਾਨ ਤਰੀਕਾ ਇਹ ਜਿਹੜਾ ਹੈਗਾ। ਪਾਣੀ ਨੂੰ ਆਪਾਂ ਝੋਨੇ ਨੂੰ ਪਾਣੀ ਲਾਉਣਾ ਹੈਗਾ, ਬਾਰ-ਬਾਰ ਕਹੀ ਚਲਾਉਣੀ ਤੇ ਕਹੀ ਦਾ ਕੰਮ ਵੀ ਖਤਮ ਹੋ ਗਿਆ ਹੈਗਾ। ਬੰਦ ਕਰ।